ਸ਼੍ਰੀ ਚੰਦ ਜੀ।
ਪੱਟੀ ਤੇਰੇ ਕੈਮਰੇ ਸੋਹਣੀ ਹੁੰਦੀ ਫੋਟੋ ਨਾ।
ਨਹੀਂ, ਨਹੀਂ।
ਉਹ ਇੱਧਰ, ਇੱਧਰ, ਇੱਧਰ ਕੋਈ ਨਹੀਂ, ਅੱਗੇ ਨਹੀਂ ਜਾਣਾ, ਇੱਧਰ।
ਉੱਦਾਂ ਵੀ ਨਹੀਂ ਬਣੀ ਯਾਰ, ਮੇਰਾ ਦਿਲ ਨਹੀਂ ਕਰਦਾ। ਆਹ ਆ ਬਾਬੇ ਸ਼੍ਰੀ ਚੰਦ ਮਹਾਰਾਜ ਦਾ ਧੂਣਾ Hoshiarpur ਚ, ਤੁਹਾਨੂੰ ਦਰਸ਼ਨ ਕਰਾਤੇ ਆ। ਇਹ ਜਗ੍ਹਾ ਦਾ ਕੀ ਨਾਮ ਆ ਬਾਬੇ?
ਠੀਕ ਹੈ।
ਆਹ ਵਾਲੀ ਆ।
ਇਹ ਰਾਣੀ ਦੀ ਸਮਾਧ ਆ।
ਇਹ ਰਾਣੀ ਦੀ ਸਮਾਧ ਆ ਸਾਡੇ Hoshiarpur। ਇਹ ਅੱਗੇ ਵੀ ਤੁਹਾਨੂੰ ਦਿਖਾਈ ਆ ਪਹਿਲਾਂ, ਬਹੁਤ ਢੱਠੀ ਹੋਈ ਸੀ ਬਿਲਡਿੰਗ, ਪੁਰਾਤਨ ਸੀਗੀ। ਹੁਣ ਇਹਨੂੰ ਦੁਬਾਰਾ ਰੈਨੋਵੇਸ਼ਨ ਵਗੈਰਾ ਸਾਰੀ ਹੋ ਕੇ ਇੱਦਾਂ ਦੀ ਆ ਹੁਣ। ਬਹੁਤ ਸੋਹਣੀ ਜਗ੍ਹਾ ਤੁਸੀਂ ਦੇਖ ਸਕਦੇ ਹੋ।
ਅੰਬ ਦੀ ਲੱਕੜ ਪਈ ਹੈ ਥੱਲੇ।
ਅੰਬ ਦੀ?
ਹਾਂ, ਇਹਨਾਂ ਧੂੰਆਂ ਦਾ।
ਇਹ ਅੰਬ ਦੀ ਲੱਕੜ ਦੋਸਤ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਧੂੰਆਂ ਜਿਹੜਾ ਆ, ਮਹਾਰਾਜ ਦਾ ਧੂੰਆਂ ਜਿਹੜਾ ਚੱਲਦਾ ਰਹਿੰਦਾ।
ਇਹ ਤਾਂ ਸਾਡੇ Hoshiarpur ਦੀ ਖੁਸ਼ਕਿਸਮਤੀ ਆ ਕਿ ਇੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਧੂਣਾ ਆ। ਤੇ ਪਰ ਇੱਥੇ ਸੰਗਤ ਨੂੰ ਆਉਣਾ ਚਾਹੀਦਾ, ਪਰ ਪਹੁੰਚਦੇ ਨਹੀਂ। ਲੋਕੀ ਵਾਦ ਵਿਵਾਦ ਬਹੁਤ ਕਰਦੇ ਆ, ਜੋ ਕਿ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ। ਜਿੱਦਾਂ ਤੁਹਾਨੂੰ ਕਿਸੇ ਜਗ੍ਹਾ ਜਾਣਾ ਚੰਗਾ ਲੱਗਦਾ, ਉੱਦਾਂ ਕਿਸੇ ਨੂੰ ਇੱਥੇ ਆਉਣਾ ਚੰਗਾ ਲੱਗਦਾ। ਬਾਬਾ ਸ਼੍ਰੀ ਚੰਦ ਮਹਾਰਾਜ ਦੇ ਦਰਸ਼ਨ ਕਰਨਾ ਵਧੀਆ ਲੱਗਦਾ। ਇਸ ਕਰਕੇ ਕਿਸੇ ਨਾਲ ਬਹਿਸ ਬਸਾਈਆ ਕਰਨ ਨਾਲੋਂ ਸ਼ਰਧਾ ਦੇ ਨਾਲ ਆਪੋ ਆਪਣੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਉੱਥੇ ਜਾਓ। ਧੰਨ ਬਾਬਾ ਸ਼੍ਰੀ ਚੰਦ ਜੀ। ਸੰਤ ਕ੍ਰਿਸ਼ਨਾਨੰਦ ਜੀ, ਪੂਜਨੀਕ ਮਾਤਾ ਨਾਰਾਇਣ ਕੌਰ।
ਉਹ 86 ਜੀ ਕੀਤਾ ਪਹਿਲਾਂ। ਮਾਤਾ ਠੀਕ ਆ, ਆਹ ਕੀਤਾ 2021 ਚ।
ਅੱਛਾ। ਇਹ ਧੂਣਾ ਸਾਹਿਬ ਸੀਗਾ ਤੇ ਰਾਣੀ ਦੀ ਸਮਾਧ ਤੇ ਉਹ ਜਿੱਥੇ ਉਹਨਾਂ ਪਹਿਲੇ ਸੰਤਾਂ ਦਾ ਸੰਸਕਾਰ ਕੀਤਾ ਗਿਆ। ਹੁਣ ਤੁਹਾਨੂੰ ਡੇਰੇ ਦੇ ਦਰਸ਼ਨ ਵੀ ਕਰਾਵਾਂਗੇ। ਆਹ ਹੈ ਜੀ ਨਗਾਰੇ। ਤੇ ਆਹ ਸਾਡੇ ਬੈਠੇ ਬਾਬਾ ਸ਼੍ਰੀ ਚੰਦ ਜੀ।
ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵ ਜੂ ਅਵਤਰਾ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸ਼ਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਕਸ਼ਨ ਉਪਜਾਇਆ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝ।
ਕੀ ਜੈ, ਬਾਬਾ ਫੂਲ ਸ਼ਾਹ ਮਹਾਰਾਜ ਕੀ ਜੈ, ਬਾਬਾ ਖੱਟੀ ਸ਼ਾਹ ਮਹਾਰਾਜ ਕੀ ਜੈ, ਬਾਬਾ ਚਰਨ ਸ਼ਾਹ ਮਹਾਰਾਜ ਕੀ ਜੈ, ਬਾਬਾ ਫੂਲ ਸ਼ਾਹ ਮਹਾਰਾਜ।